ਇੱਥੇ ਕਿਸਾਨ ਦਾ ਘਰ ਸੀਗਾ, ਜਿਸ ਵੇਲੇ ਦਰਿਆ ਨੇ ਘਰ ਨੂੰ ਆ ਕੇ ਢਾਹ ਲਾਈ ਤੇ ਕਿਸਾਨ ਨੇ ਮਜਬੂਰਨ ਆਪਣੇ ਘਰ ਨੂੰ ਆਪਦੇ ਹੱਥੀਂ ਢਾਹ ਕੇ ਇੱਟਾਂ ਨੂੰ ਇੱਕ ਪਾਸੇ ਕਰ ਲਿਆ।
ਗੱਜ ਸਾਹਿਬ ਆਏ ਸੀ ਆਪਣੇ ਅਕਾਲ ਤਖਤ ਦੇ ਜਥੇਦਾਰ, ਹਾਂਜੀ, ਉਹਨਾਂ ਨੇ ਇੱਥੇ ਅਰਦਾਸ ਕੀਤੀ ਸੀ। ਅਸੀਂ ਕਿਹਾ ਵੀ ਸਾਡੀ ਇਹੋ ਵੀ ਤੁਹਾਡੇ ਮਾਧਿਅਮ ਰਾਹੀਂ ਥੋੜ੍ਹੇ ਜਿਹੇ ਅੱਗੇ ਖਬਰ ਸਰਕਾਰਾਂ ਤਾਈਂ, ਜਿਵੇਂ ਪੰਜਾਬ ਦੀ ਗੌਰਮੈਂਟ ਕਰ ਦੇਵੇ ਸਾਡਾ ਹੱਲ, ਸੈਂਟਰ ਸਰਕਾਰ ਕਰ ਦੇਵੇ, ਅਸੀਂ ਤਾਂ ਉਹਨਾਂ ਅੱਗੇ ਹੱਥ ਜੋੜ ਸਕਨੇ ਹਾਂ।
ਬਹੁਤ ਖਤਰਾ ਹੈ ਜੀ ਸਾਨੂੰ ਤਾਂ, ਦਰਿਆ ਲਾਗੇ।
ਆਹ ਘਰ ਤੁਸੀਂ ਬਣਾਉਣਾ ਸ਼ੁਰੂ ਕੀਤਾ ਸੀਗਾ?
ਹਾਂਜੀ, ਇਹ ਜੀ 2023 ਚ ਸ਼ੁਰੂ ਕੀਤਾ ਸੀ ਜੀ। ਸਾਡੇ ਤੋਂ ਛੱਤਾਂ ਨਹੀਂ ਪਾਈਆਂ ਗਈਆਂ, ਕਰਜ਼ਾ ਬਹੁਤ ਹੋ ਗਿਆ, ਉਦੋਂ ਹੀ ਫਸਲ ਸਾਡੀ ਨੁਕਸਾਨ ਹੋ ਗਿਆ, ਡੁੱਬ ਗਈ ਸੀ।
ਨਹੀਂ ਜੀ, ਸੜਕ ਆਉਂਦੀ ਹੈ, ਮੰਤਰੀ ਵੀ ਆਉਂਦੇ ਆ ਜੀ, ਪਰ ਸਹੂਲਤਾਂ ਪਤਾ ਨਹੀਂ ਕਿੱਧਰ ਲੈ ਜਾਂਦੇ ਆ ਜੀ। ਦੋਨੋਂ ਸਰਕਾਰਾਂ ਦੇ ਅਪੀਲ ਕਰਦੇ ਵੀ ਇਹਦਾ ਸਪੈਸ਼ਲ ਪੈਕੇਜ ਬਾਰਡਰ ਬੈਲਟ ਦਾ ਕਰਕੇ ਨਾ ਲਾਣ, ਜਿੱਦਾਂ ਫਾਜ਼ਿਲਕੇ ਤੋਂ ਲੈ ਕੇ ਹਰੀਕੇ ਤੇ ਅੱਗੇ ਤੱਕ ਜਿੱਥੋਂ ਤੱਕ ਸਤਲੁਜ ਚੱਲਦਾ ਹੈ, ਕੋਈ ਹੋਰ ਵੀ ਦਰਿਆ ਜਿਵੇਂ ਗੁਰਦਾਸਪੁਰ, ਅਸੀਂ ਇਹ ਨਹੀਂ ਕਹਿੰਦੇ ਸਾਡਾ ਨਿਰਾ ਗੁਰਦਾਸਪੁਰ ਏਰੀਏ 'ਚ ਵੀ ਮਾਰ ਹੋਈ ਹੈ, ਜਿਵੇਂ ਉੱਥੇ ਕਹਿੰਦੇ ਨੇ ਪਤਾ ਨਹੀਂ ਕਿਹੜਾ ਡੈਮ ਟੁੱਟਿਆ ਹੈ। ਤੇ ਸਾਨੂੰ ਫਿਰੋਜ਼ਪੁਰ ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਕੱਠੀ ਹੋ ਕੇ ਸਾਨੂੰ 5, 5, 10, 10 ਮਰਲੇ ਪਿੱਛੇ ਤਾਂ ਜਗ੍ਹਾ ਵੀ ਚਾਹੀਦੀ। ਜੰਗ ਦੀ ਮਾਰ ਵੀ ਹੈਗੀ ਹੈ, ਪਾਣੀ ਦੀ ਮਾਰ ਵੀ ਹੈਗੀ ਹੈ।
ਤੁਸੀਂ ਦੇਖ ਸਕਦੇ ਹੋ, ਇੱਕ ਕਿਸਾਨ ਨੇ, ਜ਼ਿਮੀਂਦਾਰ ਨੇ ਘਰ ਵੀ ਸ਼ੁਰੂ ਕੀਤਾ ਸੀਗਾ, ਪਰ ਘਰ ਦਾ ਲੈਂਟਰ ਹਜੇ ਤੱਕ ਨਹੀਂ ਪਿਆ। ਲੈਂਟਰ ਨਾ ਪੈਣ ਦਾ ਕਾਰਨ ਸਰਹੱਦੀ ਪਿੰਡ, ਕਦੇ ਜੰਗਾਂ ਦੀ ਮਾਰ ਤੇ ਕਦੇ ਹੜ੍ਹਾਂ ਦੀ ਮਾਰ। ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ ਤੇ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਟੇਂਡੀਵਾਲਾ, ਜਿੱਥੇ ਹੜ੍ਹਾਂ ਨੇ ਐਸੀ ਤਬਾਹੀ ਮਚਾਈ ਕਿ ਲੋਕਾਂ ਦੀਆਂ ਜ਼ਮੀਨਾਂ ਨੂੰ ਰੋੜ੍ਹ ਕੇ ਲੈ ਗਿਆ, ਲੋਕਾਂ ਦੇ ਘਰ ਵੀ ਢਾਹ ਦਿੱਤੇ, ਲੋਕਾਂ ਨੂੰ ਘਰੋਂ ਬੇਘਰ ਕਰਤਾ। ਇਸ ਵਕਤ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਇੱਕ ਕਿਸਾਨ ਦਾ ਘਰ ਸੀਗਾ। ਅਸੀਂ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਂਦੇ ਹਾਂ, ਜਿੱਥੇ ਮਹਿਲਾਵਾਂ, ਔਰਤਾਂ ਬੈਠੀਆਂ ਹੋਈਆਂ ਆ, ਉਹ ਥੱਲੇ ਨੀਹਾਂ ਮੌਜੂਦ ਆ। ਇੱਥੇ ਕਿਸਾਨ ਦਾ ਘਰ ਸੀਗਾ, ਜਿਸ ਵੇਲੇ ਦਰਿਆ ਨੇ ਘਰ ਨੂੰ ਆ ਕੇ ਢਾਹ ਲਾਈ ਤੇ ਕਿਸਾਨ ਨੇ ਮਜਬੂਰਨ ਆਪਣੇ ਘਰ ਨੂੰ ਆਪਦੇ ਹੱਥੀਂ ਢਾਹ ਕੇ ਇੱਟਾਂ ਨੂੰ ਇੱਕ ਪਾਸੇ ਕਰ ਲਿਆ, ਤਾਂ ਜੋ ਘੱਟ ਤੋਂ ਘੱਟ ਇੱਟਾਂ ਹੀ ਬਚ ਜਾਣ। ਇਹਨਾਂ ਲੋਕਾਂ ਦੀ ਇੰਨੀ ਕੁ ਮਜਬੂਰੀ ਹੈ ਕਿ ਤਿਲ ਤਿਲ ਨੂੰ ਅੱਜ ਤਰਸ ਰਹੇ ਆ। ਕਿੱਲਿਆਂ ਦੇ ਮਾਲਕ ਅੱਜ ਮਰਲਿਆਂ ਨੂੰ ਤਰਸ ਰਹੇ ਆ, ਮਹਿਲਾਂ ਦੇ ਮਾਲਕ ਅੱਜ ਇੱਟਾਂ ਨੂੰ ਤਰਸ ਰਹੇ ਆ। ਕੋਸ਼ਿਸ਼ ਕੀਤੀ ਕਿਸਾਨ ਨੇ ਕਿ ਸਾਡੀਆਂ ਇੱਟਾਂ ਹੀ ਬਚ ਜਾਣ। ਤੁਸੀਂ ਦੇਖ ਸਕਦੇ ਹੋ, ਇੱਕ ਕਿਸਾਨ ਨੇ, ਜ਼ਿਮੀਂਦਾਰ ਨੇ ਘਰ ਵੀ ਸ਼ੁਰੂ ਕੀਤਾ ਸੀਗਾ, ਪਰ ਘਰ ਦਾ ਲੈਂਟਰ ਹਜੇ ਤੱਕ ਨਹੀਂ ਪਿਆ।
ਲੈਂਟਰ ਨਾ ਪੈਣ ਦਾ ਕਾਰਨ ਸਰਹੱਦੀ ਪਿੰਡ, ਕਦੇ ਜੰਗਾਂ ਦੀ ਮਾਰ ਤੇ ਕਦੇ ਹੜ੍ਹਾਂ ਦੀ ਮਾਰ। ਇਸ ਪਰਿਵਾਰ ਦੇ ਮੁਖੀ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਦੇ ਹਾਲਾਤਾਂ ਬਾਰੇ, ਜਾਣਾਂਗੇ ਉਹਨਾਂ ਦੇ ਹਾਲਾਤਾਂ ਬਾਰੇ, ਅਸੀਂ ਗੱਲਬਾਤ ਕਰਾਂਗੇ। ਹਾਂਜੀ।
ਹਾਂਜੀ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ, ਕਿੰਨੀ ਕੁ ਫਸਲ ਸੀਗੀ?
ਸਾਡਾ ਜੀ ਬਹੁਤ ਹੋ ਗਿਆ ਜੀ। ਸਾਡਾ ਹੈਗਾ 10 ਕਿੱਲੇ ਝੋਨਾ ਸੀ, ਖਤਮ ਹੋ ਗਿਆ, ਤਬਾਹ ਹੋ ਗਿਆ। ਤੇ ਹੋਰ ਪਿੰਡ ਵਾਲੇ, ਗਾਉਂ ਵਾਲਿਆਂ ਦਾ ਬਹੁਤ ਨੁਕਸਾਨ ਸਾਰਿਆਂ ਦਾ ਹੋ ਗਿਆ।
ਸਾਰਿਆਂ ਦੇ।
ਹਾਂਜੀ, ਬਚਾ ਕੁਛ ਵੀ ਨਹੀਂ।
ਜਦੋਂ ਤੁਹਾਡੀ ਗੱਲ ਕਰੀਏ ਤਾਂ ਇੱਥੋਂ ਦਰਿਆ ਪਹਿਲਾਂ ਤੁਹਾਡੇ ਘਰ ਤੋਂ ਕਿੰਨੀ ਦੂਰ ਸੀਗਾ?
ਇੱਥੋਂ ਹੈਗਾ ਸੀ ਜੀ ਪਹਿਲੇ 10 ਕਿੱਲੇ ਦੂਰ ਸੀ।
10 ਕਿੱਲੇ।
ਹਾਂਜੀ।
ਤਾਂ ਹੁਣ ਦਰਿਆ ਤਾਂ ਪਿੰਡ ਤੱਕ ਆ ਗਿਆ।
ਹਾਂਜੀ, ਹੁਣ ਜੀ ਸਾਡਾ ਘਰ ਸੀ ਇੱਥੇ ਰਿਹਾਇਸ਼ੀ, ਇਹ ਰਿਹਾਇਸ਼ ਇੱਥੇ ਸਾਡੀ ਸੀਗੀ ਤੇ ਉਹ ਦਰਿਆ ਬਿਲਕੁਲ ਆ ਗਿਆ ਸਾਡੇ ਕਮਰੇ ਦੇ ਨਾਲ ਹੀ ਤੇ ਡਿੱਗ ਵੀ ਪਿਆ ਹੋਈ ਅਸੀਂ।
ਤਾਂ ਫਿਰ ਇਹ ਸੋਚਿਆ ਕਿ ਦਰਿਆ ਰੋੜ ਕੇ ਲੈ ਜਾਊਗਾ।
ਹਾਂਜੀ, ਹਾਂਜੀ।
ਘੱਟੋ ਘੱਟ ਇੱਟਾਂ ਤਾਂ ਬਚ ਜਾਣ।
ਹਾਂਜੀ, ਕੁਛ ਅਸੀਂ ਕੋਸ਼ਿਸ਼ ਕੀਤੀ ਵੀ ਇੱਟਾਂ ਪੱਟਣ ਦੀ ਵੀ ਦਰਿਆ ਰੋੜ ਕੇ ਲੈ ਜਾਊਗਾ। ਦਲਵਾੜਾ ਛੱਡ ਗਿਆ ਕਮਰਾ ਸਾਰਾ ਕੁਝ।
ਖਤਰਾ ਤਾਂ ਹਾਲੇ ਵੀ ਉਵੇਂ ਹੀ ਹੈ, ਦਰਿਆ ਤਾਂ ਬਿਲਕੁਲ ਨਾਲ ਲੱਗਾ ਕੇ।
ਹਾਂਜੀ, ਖਤਰਾ ਹੋਵੇ ਜੀ, ਬਹੁਤ ਖਤਰਾ ਹੈ ਜੀ ਸਾਨੂੰ ਤਾਂ ਦਰਿਆ ਲਾਗੇ।
ਆਹ ਘਰ ਤੁਸੀਂ ਬਣਾਉਣਾ ਸ਼ੁਰੂ ਕੀਤਾ ਸੀਗਾ?
ਹਾਂਜੀ, ਇਹ ਜੀ 2023 ਚ ਸ਼ੁਰੂ ਕੀਤਾ ਸੀ ਜੀ। ਸਾਡੇ ਤੋਂ ਛੱਤਾਂ ਨਹੀਂ ਪਾਈਆਂ ਗਈਆਂ, ਕਰਜ਼ਾ ਬਹੁਤ ਹੋ ਗਿਆ, ਉਦੋਂ ਹੀ ਫਸਲ ਸਾਡੀ ਨੁਕਸਾਨ ਹੋ ਗਿਆ, ਡੁੱਬ ਗਈ ਸੀ, ਫਸਲ ਤਬਾਹ ਹੋ ਗਈ ਸੀ।
ਤੇਜ਼ ਹੀ ਫਸਲ ਤਬਾਹ ਹੋ ਗਈ।
ਹਾਂਜੀ।
ਤਾਂ ਸੋਚਿਆ ਹੋਣਾ ਆ ਕਿ 24 ਦੇ ਵਿੱਚ ਜਾਂ 25 ਦੇ ਵਿੱਚ ਲੈਂਟਰ ਪਾਵਾਂਗੇ।
ਹਾਂਜੀ।
ਤਾਂ 25 'ਚ ਫਿਰ ਹੜ੍ਹਾਂ ਨੇ ਫਸਲ ਤਬਾਹ ਕਰਤੀ।
ਹਾਂਜੀ, ਸੋਚਿਆ ਸੀ ਇਹੋ ਹੀ ਵੀ ਅਸੀਂ 24-25 ਚ ਛੱਤਾਂ ਛੁੱਤਾਂ ਪਾ ਲਾਂਗੇ। ਹੁਣ ਫਿਰ ਹੜ੍ਹ ਆ ਗਿਆ ਜੀ। ਹੁਣ ਹੜ੍ਹ ਕਰਕੇ ਫਿਰ ਫਸਲ ਸਾਡੀ ਬਰਬਾਦ ਹੋ ਗਈ ਤੇ ਕਮਰੇ ਵੀ ਢਹਿਣ ਸ਼ੁਰੂ ਹੋ ਗਏ। ਪਹਿਲਾਂ ਵਾਲੇ ਰਿਹਾਇਸ਼ੀ ਜਿਹੜੇ ਹੈਗੇ ਸੀ, ਉਹ ਵੀ ਸਾਡੀ ਛੱਤਾਂ ਰਹਿ ਗਈਆਂ ਜੀ। ਹਾਂ, ਕੁਛ
ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਹੁਣ ਇਸ ਮਕਾਨ ਦਾ ਲੈਂਟਰ ਪਾਓਗੇ?
ਹਾਂਜੀ, ਹੁਣ ਤਾਂ ਮੁਸ਼ਕਲ ਹੀ ਪਵੇਗਾ ਜੀ ਸਾਡੇ ਕੋਲ। ਹਾਂਜੀ, ਬਹੁਤ ਹਾਲਾਤ ਮਾੜੇ ਹੋ ਗਏ ਜੀ।
ਇੱਕ ਤਾਂ ਆਪਦੇ ਹਾਲਾਤ ਵੀ ਮਾੜੇ ਹੋ ਗਏ, ਫਿਰ ਦਰਿਆ ਵੀ ਘਰ ਦੇ ਬਿਲਕੁਲ ਨਾਲ ਆ ਕੇ ਲੱਗ ਗਿਆ।
ਹਾਂਜੀ, ਦਰਿਆ ਵੀ ਲਾਗੇ ਆ ਗਿਆ, ਬਿਲਕੁਲ ਲਾਗੇ ਆ ਗਿਆ ਸਾਡੇ ਜਿਹੜਾ।
ਜੇ ਢਾਹ ਲਾਉਂਦਾ ਆ ਪਿੰਡ ਤਾਂ ਸਾਰੇ ਨੂੰ ਹੀ ਖਤਰਾ।
ਹਾਂਜੀ, ਹਾਂਜੀ, ਢਾਹ ਲਾਈ ਆਉਂਦਾ ਜੀ, ਸਾਰੇ ਪਿੰਡ ਨੂੰ ਖਤਰਾ ਹੈ ਜੀ। ਇੱਥੇ ਤਾਂ ਪੱਥਰਾਂ ਦੀ ਕਿ ਨੋਚਾਂ ਵੱਜਣ, ਫਿਰ ਸਾਡੇ ਕੋਲ ਬਚਾਅ ਹੁੰਦਾ ਥੋੜਾ ਬਹੁਤ। ਜੇ ਪੱਥਰਾਂ ਦੀ ਨਹੀਂ ਨੋਚਾਂ ਵੱਜਦੀਆਂ, ਸਾਡੇ ਤਾਂ ਪਿੰਡ ਸਾਰਾ ਹੀ ਲੈ ਜਾਏਗਾ ਢਾਹ ਕੇ, ਡੇਗ ਜਾਏਗਾ ਦਰਿਆ ਸਾਡਾ ਪਿੰਡ ਸਾਰਾ ਹੀ, ਇਹ ਨਹੀਂ ਇੱਕ। ਹਾਂਜੀ, ਟੈਂਡੀ ਵਾਲਾ ਪਿੰਡ ਹੈ। ਤੇ ਅੱਗੇ ਵੀ ਕੋਈ ਜੰਗ ਦਾ ਖਤਰਾ, ਸਾਨੂੰ ਬਹੁਤ ਪਰੇਸ਼ਾਨ ਹੈ ਇੱਥੇ ਗਿਆ। ਕਦੀ ਸਮਾਨ ਚੱਕੋ, ਸਾਡਾ ਸਮਾਨ ਜੰਗ ਦੇ ਵਿੱਚ ਇੱਥੇ ਰਹਿ ਜਾਂਦਾ ਸੀ।
ਬਾਰਡਰ ਕਿੰਨੀ ਦੂਰ ਹੈ?
ਇੱਥੋਂ ਜੀ ਹੈਗਾ 2 ਕੁ ਕਿਲੋਮੀਟਰ ਹੈ। ਹਾਂਜੀ।
ਜਦ ਜੰਗ ਦਾ ਮਾਹੌਲ ਬਣਿਆ ਉਦੋਂ ਵੀ ਉੱਠਣਾ ਪਿਆ ਸੀ?
ਹਾਂਜੀ, ਫਿਰ ਵੀ ਹਾਂਜੀ, ਫਿਰ ਵੀ ਘਰ ਅਸੀਂ ਛੱਡਿਆ ਕਿ ਜੰਗ ਦਾ ਮਾਹੌਲ ਬਣਿਆ ਸੀ।
ਘਰ ਛੱਡਣਾ ਪਿਆ ਸੀ?
ਉਦੋਂ ਵੀ ਘਰ ਛੱਡ ਕੇ ਅਸੀਂ ਪਾਸੇ ਚਲੇ ਗਏ ਪਿੱਛੇ।
ਹਾਂਜੀ।
ਕਦੇ ਜੰਗ ਦਾ ਡਰ ਤੇ ਕਦੇ ਹੜ੍ਹਾਂ ਦਾ ਡਰ।
ਹਾਂਜੀ ਹਾਂਜੀ, ਕਦੀ ਜੰਗ ਦਾ ਡਰ ਹੀ ਤੇ ਕਦੀ ਹੜ੍ਹਾਂ ਦਾ। ਅਸੀਂ ਤਾਂ ਵਿਚਕਾਰ ਫਸੇ ਪਏ ਹਾਂ, ਕੋਈ ਸਾਡਾ ਹੱਲ ਨਹੀਂ। ਸਾਨੂੰ ਤਾਂ ਪਿੱਛੇ ਸਰਕਾਰ ਕੋਈ ਜਗ੍ਹਾ ਦੇ ਦੇਵੇ, ਅਸੀਂ ਕਮਰੇ ਕਮਰੇ ਪਿੱਛੇ ਪਾ ਲਈਏ। ਹਾਂਜੀ, ਕੋਈ 10 ਮਰਲੇ 5-5 ਦੇ ਦੇਣ।
ਨਹੀਂ, ਕਿੱਲਿਆਂ ਦੇ ਮਾਲਕ ਹਾਲਾਤ ਇਹ ਹੋ ਗਈ ਹੁਣ ਸਰਕਾਰਾਂ ਤੋਂ ਮਰਲੇ ਮੰਗਦੇ।
ਹਾਂਜੀ, ਹੁਣ ਜੀ ਸਾਡਾ ਕੁਛ ਨਹੀਂ।
ਸਮੇਂ ਦੀ ਗੱਲ, ਸਮਾਂ ਮਾੜਾ।
ਹਾਂਜੀ, ਸਮਾਂ ਮਾੜਾ ਜੀ ਬਹੁਤ।
ਸਮੇਂ ਨੇ ਇੰਨੀ ਕੁ ਮਾਰ ਮਾਰੀ ਹੈ ਕਿ ਅੱਜ ਸਰਦਾਰ ਜਿਹੜੇ ਹੈਗੇ ਨੇ, ਕਿੱਲਿਆਂ ਦੇ ਮਾਲਕ ਜ਼ਿਮੀਂਦਾਰ ਨੇ, ਉਹ ਮਰਲੇ ਮੰਗਦੇ ਪਏ ਨੇ।
ਇਵੇਂ ਜੀ ਹੁਣ ਕਿਹਦੇ ਜਾਈਏ?
ਕਿਤੇ ਸੋਚਿਆ ਸੀ ਅਸੀਂ ਆਲੀਸ਼ਾਨ ਘਰ ਖੜਾ ਕਰਾਂਗੇ, ਕੋਠੀ ਪਾਵਾਂਗੇ, ਉਹਦੇ ਲੈਂਟਰ ਵੀ ਨਹੀਂ ਪਏ।
ਹਾਂ ਜੀ।
ਤੇ ਅੱਜ ਮੁੜ ਤੋਂ ਅਸੀਂ ਮਰਲੇ ਮੰਗ ਕੇ ਕਹਿੰਦੇ ਆ ਕਿ ਚੱਲ ਸਾਡਾ ਰਹਿਣ ਬਸੇਰਾ ਬਣ
ਹਾਂ, ਰਹਿਣ ਬਸੇਰਾ ਬਣ, ਦਰਿਆ ਕੱਟ ਕੇ ਲੈ ਜਾਏਗਾ ਨਾ, ਰਹਿੰਦਾ ਵੀ ਪਿੰਡ ਵੀ ਕੱਟ ਕੇ ਲੈ ਜਾਏਗਾ। ਸਾਨੂੰ ਇਹ ਨਹੀਂ ਇਹ ਨੋਚਾਂ ਦਾ ਨਾ ਕੰਮ ਆ ਸਾਡਾ ਤਾਂ ਪਿੰਡ ਸਾਰਾ ਢਾਹ ਕੇ ਲੈ ਜਾਏਗਾ।
ਨੋਚਾਂ ਦਾ ਕੰਮ ਨਾ ਹੋਇਆ ਅਗਲੀ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਤੁਹਾਡੇ ਚੈਨਲ ਵਾਲੇ ਜਿਹੜੇ ਪਾਏ ਨੇ, ਆਪ ਜੀ ਦੇ ਚੈਨਲ ਦਾ ਬਹੁਤ ਧੰਨਵਾਦ ਹੈ ਜਿਹੜਾ ਸਾਡੇ।
ਤੁਹਾਡੀ ਮੰਗ ਕੀ ਹੈਗੀ? ਤੁਹਾਡਾ ਪਿੰਡ ਟੈਂਡੀ ਵਾਲਾ ਹੈ?
ਹਾਂਜੀ ਬਾਈ ਜੀ, ਸਾਡਾ ਪਿੰਡ ਟੈਂਡੀ ਵਾਲਾ ਜੀ।
ਦਰਿਆ ਤਾਂ ਤੁਹਾਡੇ ਪਿੰਡ ਦੇ ਬਿਲਕੁਲ ਨਾਲ ਆ ਗਿਆ ਤੇ ਹਜੇ ਵੀ ਖਤਰਾ ਬਣਿਆ ਹੋਇਆ। ਇਸ ਖਤਰੇ ਨੂੰ ਕਿਵੇਂ ਟਾਲਿਆ ਜਾ ਸਕਦਾ?
ਬਾਈ ਜੀ, ਅਸੀਂ ਤਾਂ ਸਮਾਜ ਸੇਵੀ ਆਏ ਸੀ, ਕਈ ਆਉਂਦੇ ਪਏ ਨੇ ਜਿਵੇਂ ਵਾਰਸ ਪੰਜਾਬ ਦੇ, ਤੇ ਜਿੱਦਾਂ ਆਪਣੇ ਗੱਜ ਸਾਹਿਬ ਆਏ ਸੀ ਆਪਣੇ ਅਕਾਲ ਤਖਤ ਦੇ ਜਥੇਦਾਰ, ਹਾਂਜੀ, ਉਹਨਾਂ ਨੇ ਇੱਥੇ ਅਰਦਾਸ ਕੀਤੀ ਸੀ। ਅਸੀਂ ਕਿਹਾ ਵੀ ਸਾਡੀ ਇਹੋ ਵੀ ਤੁਹਾਡੇ ਮਾਧਿਅਮ ਰਾਹੀਂ ਥੋੜ੍ਹੇ ਜਿਹੇ ਅੱਗੇ ਖਬਰ ਸਰਕਾਰਾਂ ਤਾਈਂ, ਜਿਵੇਂ ਪੰਜਾਬ ਦੀ ਗੌਰਮੈਂਟ ਕਰ ਦੇਵੇ ਸਾਡਾ ਹੱਲ, ਸੈਂਟਰ ਸਰਕਾਰ ਕਰ ਦੇਵੇ, ਅਸੀਂ ਤਾਂ ਉਹਨਾਂ ਅੱਗੇ ਹੱਥ ਜੋੜ ਸਕਦੇ ਹਾਂ, ਕਿਉਂਕਿ ਅਸੀਂ ਐਡੇ ਕੋਈ ਵੱਡੇ ਲੀਡਰ ਜਾਂ ਕੋਈ ਪਹੁੰਚ ਤਾਂ ਹੈਗੇ ਨਹੀਂ। ਸਾਡੇ ਕੋਲ ਜਿਹੜੀ 2 3 3 ਕਿੱਲੇ ਕਿੱਲਾ ਕਿੱਲਾ ਜ਼ਮੀਨ ਹੈਗੀ, ਉਹ ਵੀ ਸਾਡੇ ਜ਼ਮੀਨਾਂ ਦਾ ਬੁਰਾ ਹਾਲ ਆ। ਦਰਿਆ ਕੁਛ ਲੈ ਗਿਆ ਕਈ ਘਰਾਂ ਦੀਆਂ ਜ਼ਮੀਨਾਂ, ਤੁਹਾਨੂੰ ਦੱਸਿਆ ਹੀ ਹੋਣਾ ਬਾਈ ਵਾਰੀ, ਤੇ ਕੁਛ ਜ਼ਮੀਨਾਂ ਸਾਡੀਆਂ ਕੱਚੀਆਂ ਨੇ, ਕੁਛ ਪੱਕੀਆਂ ਹੈਗੀਆਂ ਨੇ। 2009 ਦੀ ਪਾਲਿਸੀ 'ਚ ਬਾਦਲ ਸਾਹਿਬ ਕਰਕੇ ਗਏ ਸੀ, ਸਵਰਗਵਾਸ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਅਸੀਂ ਸਰਕਾਰ, ਸੈਂਟਰ ਸਰਕਾਰ ਅੱਗੇ ਵੀ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ, ਪੰਜਾਬ ਸਰਕਾਰ ਅੱਗੇ ਵੀ, ਤੁਸੀਂ ਦੋਨੇ ਧਿਰਾਂ ਬੈਠ ਕੇ ਆਪ 'ਚ ਸਲਾਹ ਕਰਕੇ ਸਾਨੂੰ ਦੱਸੋ ਵੀ ਸਾਨੂੰ ਕਿਹੜੇ ਪਾਸੇ ਲਾਉਣਾ ਹੈ, ਸਾਡੇ ਜ਼ਮੀਨਾਂ ਦਾ ਮਸਲਾ ਹੱਲ ਕਰਵਾ ਦਿਓ।
ਵੋਟ ਬਣੀ ਤੁਹਾਡੀ?
ਹਾਂਜੀ ਬਾਈ ਜੀ, ਅਸੀਂ ਬਾਈ ਜੀ, ਮੈਨੂੰ ਤਕਰੀਬਨ ਹਾਂਜੀ ਹਾਂਜੀ, 3-4 ਵਾਰੀ ਵੋਟਾਂ
ਵੋਟ ਪਾਉਂਦੇ ਹੋ? ਸਰਕਾਰ ਚੁਣਦੇ ਹੋ ਜੀ? ਤੁਸੀਂ ਵੋਟ ਵੀ ਪਾਉਂਦੇ ਹੋ, ਸਰਕਾਰ ਵੀ ਚੁਣਦੇ ਹੋ, ਫਿਰ ਵੀ ਹੱਕ ਮੰਗਣ ਲਈ ਤੁਹਾਨੂੰ ਸਰਕਾਰ ਅੱਗੇ ਹੱਥ ਜੋੜਨੇ ਪੈ ਰਹੇ ਆ।
ਇਹ ਬਾਈ ਜੀ ਤੁਹਾਨੂੰ ਪਤਾ ਹੀ ਹੈ, ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਅਸੀਂ ਆਹ ਇਦਾਂ ਇਦਾਂ ਕਰਾਂਗੇ, ਤੁਹਾਡਾ ਆਹ ਮਸਲਾ ਹੱਲ ਕਰਾਂਗੇ। ਜਦੋਂ ਪਹਿਲਾਂ ਕਾਂਗਰਸ ਦੀ ਸਰਕਾਰ ਆਈ, ਉਹ ਕਹਿੰਦੇ ਤੁਹਾਨੂੰ 1 ਰੁਪਈਏ 'ਚ ਮਾਲਕ ਬਣਾ ਦਿਆਂਗੇ।
ਪਿੰਡ ਤੱਕ ਪੱਕੀ ਸੜਕ ਆਉਂਦੀ ਹੈ?
ਹਾਂਜੀ ਹਾਂਜੀ, ਪੱਕੀ ਸੜਕ ਆਉਂਦੀ, ਪਰ ਸੜਕ ਦਾ ਨੈਸ਼ ਨੈਸ਼ ਵੱਜ ਗਿਆ।
ਮਤਲਬ ਸੜਕ ਆਉਂਦੀ ਹੈ, ਸਹੂਲਤਾਂ ਨਹੀਂ ਆਉਂਦੀਆਂ।
ਨਹੀਂ ਜੀ, ਸੜਕ ਆਉਂਦੀ ਹੈ, ਮੰਤਰੀ ਵੀ ਆਉਂਦੇ ਆ ਜੀ, ਪਰ ਸਹੂਲਤਾਂ ਪਤਾ ਨਹੀਂ ਕਿੱਧਰ ਲੈ ਜਾਂਦੇ ਆ ਜੀ। ਅਸੀਂ ਤਾਂ ਚੈਨਲ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਇਹ ਕਹਿੰਦੇ ਵੀ ਸਾਡੀਆਂ ਜ਼ਮੀਨਾਂ ਜਿਹੜੀਆਂ 2009 ਦੀ ਪਾਲਿਸੀ, ਉਹੋ ਹੀ ਦੋਵੇਂ ਸਰਕਾਰਾਂ ਆਪ 'ਚ ਬੈਠ ਕੇ ਸਾਡੇ ਗਰੀਬਾਂ ਦੀ ਲਾਜ ਰੱਖ ਲੈਣ, ਸਾਡੀ ਰਜਿਸਟਰੀਆਂ ਦੇ ਕਿਹੜੀਆਂ ਹੈਗੀਆਂ ਨੇ, ਉਹੀ ਪਾਲਿਸੀ ਲਾਗੂ ਕਰਕੇ ਸਾਨੂੰ ਰਜਿਸਟਰੀਆਂ ਕਰਨ ਨੂੰ ਕਹਿਣ ਆਮ ਪਬਲਿਕ ਨੂੰ, ਜਿਵੇਂ ਜਿਵੇਂ ਲੈਂਡ ਪਾਲਿਸੀ ਕਰਤੇ ਲਾਗੂ। ਤੇ ਜਿਹੜੀਆਂ ਕੱਚੀਆਂ ਨੇ ਗਰਦੌਰੀਆਂ ਸਾਡੇ ਬਜ਼ੁਰਗਾਂ ਦੀ ਚੱਲਦੀਆਂ ਪਈਆਂ ਸੀ, ਉਹ ਵੀ ਤੋੜਤੀਆਂ 2018-19 ਚ। ਉਹਦੇ ਚ 22,000 ਕਰੋੜ ਆਇਆ ਸੀ, ਪਤਾ ਨਹੀਂ ਕਿ ਉਸ ਟਾਈਮ ਦੀ ਸਰਕਾਰ ਤੇ ਕੀ ਸਾਨੂੰ ਮਿਲਿਆ ਕੁਛ ਨਹੀਂ।
ਪੈਸਾ ਵੀ ਨਹੀਂ ਮਿਲਾ।
ਪਤਾ ਨਹੀਂ ਉਹਨਾਂ ਕੀ ਕੀਤਾ ਕੀ ਨਹੀਂ। ਅਸੀਂ ਤਾਂ ਕਹਿੰਦੇ ਸਾਡਾ ਗਰੀਬਾਂ ਦਾ ਹੱਕ ਆ, ਸਾਨੂੰ ਦਿੱਤਾ ਜਾਵੇ। ਉਦੋਂ ਲੈ ਕੇ ਅੱਜ ਤੱਕ।
ਜੰਗ ਦਾ ਖਰਾਬਾ ਹੋਵੇ ਚਾਹੇ ਹੜ੍ਹਾਂ ਦਾ, ਤੁਹਾਡੇ ਲਈ ਮੁਆਵਜ਼ਾ ਆਉਂਦਾ ਪਰ ਤੁਹਾਡੇ ਤੱਕ ਪਹੁੰਚਦਾ ਨਹੀਂ।
ਇਹ ਤਾਂ ਬਾਈ ਜੀ ਅਸੀਂ ਤੁਹਾਡੇ ਕੋਲੋਂ ਸੁਣੀ ਜਾਂਦੇ ਆ ਵੀ ਜੰਗ ਦਾ ਮੁਆਵਜ਼ਾ ਵੀ ਆਉਂਦਾ ਹੈ। ਜੰਗ ਦੇ ਟਾਈਮ ਹੈ ਬਾਈ ਜੀ, ਆ ਪਿੱਛੇ ਤੁਹਾਨੂੰ ਪਤਾ ਹੀ ਹੈ ਜਦੋਂ ਸਾਡੀਆਂ ਟਰੈਲੀਆਂ, ਸ਼ਾਇਦ ਤੁਹਾਡੇ ਚੈਨਲ ਤੇ ਵੀ ਲਾਈਵ ਬਣੀ ਹੋਵੇਗੀ ਵੀਡੀਓ, ਜੰਗ ਇੱਥੇ ਆਪਣੇ ਖਾਈ ਕੋਲ ਬੰਬ ਬਲਾਸਟ ਹੋਇਆ ਸੀਗਾ, ਉਹ ਵਿਚਾਰੇ ਇੱਕ ਦੋ ਪਰਿਵਾਰ ਡੈਥ ਹੋ ਗਈ ਸੀ, ਮੈਂ ਐਡਮਿਟ ਵੀ ਰਿਹਾ ਸੀ। ਸਾਡੇ ਏਰੀਏ ਦੇ ਵਿੱਚ ਕਾਫੀ, ਅਸੀਂ ਤਾਂ ਬੱਚੇ ਛੋਟੇ ਲੈ ਕੇ ਪਿੱਛੇ ਚਲੇ ਗਏ ਸੀ। ਸਾਡੇ ਡੈਡੀ ਵਰੀ ਸੀਗੇ ਇੱਥੇ, ਕੁਝ ਪਿੰਡ ਦੇ ਲੋਕ ਸੀਗੇ ਸਾਡੇ ਚਾਚੇ ਤਾਏ, ਕਹਿੰਦੇ ਵੀ ਇੱਥੇ ਰਾਤ ਨੂੰ ਬੰਬ ਗਏ ਆ ਤੇ ਆਪਣਿਆਂ ਨੇ ਅੱਗੋਂ ਲਾਈਆਂ ਨੇ ਰੋਕਣ ਵਾਸਤੇ ਜਾਲੀਆਂ ਜੀ, ਇੱਕ ਕਹਿੰਦੇ ਨੇ ਬੰਬ ਨੂੰ ਡਿਫਿਊਜ਼ ਕਰਨ ਵਾਸਤੇ, ਜਿਹੜੇ ਆਪਣੇ ਡਰੋਨ ਕਹਿੰਦੇ ਨੇ, ਡਰੋਨ ਆਉਂਦੇ ਸੀ ਬੰਬਾਂ ਵਾਲੇ। ਤੇ ਅਸੀਂ ਇਹ ਕਹਿੰਦੇ ਵੀ, ਤੁਸੀਂ ਕਹਿੰਦੇ ਪਏ ਉਹਦਾ ਵੀ ਖਰਾਬਾ ਆਉਂਦਾ ਜਾਂ ਕਿੱਦਾਂ, ਜਿਵੇਂ ਕਹਿੰਦੇ ਜੇ ਤੁਹਾਨੂੰ ਮੁਆਵਜ਼ਾ ਆਉਂਦਾ ਨਹੀਂ ਮਿਲਿਆ।
ਤੁਸੀਂ ਸਰਕਾਰ ਅੱਗੇ ਮੰਗ ਰੱਖੀ ਹੈ ਕਿ ਤੁਹਾਡੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ, ਤੁਹਾਨੂੰ ਮੁਆਵਜ਼ੇ ਦਿੱਤੇ ਜਾਣ।
ਹਾਂਜੀ ਸਰ।
ਦਰਿਆ ਦੇ ਬੰਨਾਂ ਦੀ ਮਜ਼ਬੂਤ ਵੀ ਕੀਤੇ ਜਾਣ ਬੰਨ ਵੀ।
ਹਾਂਜੀ ਹਾਂਜੀ ਬਾਈ ਜੀ, ਅਸੀਂ ਨਾਲ ਉਹ ਵੀ
ਜੇਕਰ ਜ਼ਮੀਨਾਂ ਪੱਕੀਆਂ ਹੁੰਦੀਆਂ ਤਾਂ ਜ਼ਮੀਨਾਂ ਆਬਾਦ ਤਾਂ ਹੀ ਹੋਣਗੀਆਂ ਜੇ ਬੰਨ ਮਜ਼ਬੂਤ ਹੋਣਗੇ।
ਉਹਦੇ ਵਾਸਤੇ ਬਾਈ ਜੀ ਅਸੀਂ ਦੋਨਾਂ ਸਰਕਾਰਾਂ ਦੇ ਅਪੀਲ ਕਰਦੇ ਵੀ ਇਹਦਾ ਸਪੈਸ਼ਲ ਪੈਕੇਜ ਬਾਰਡਰ ਬੈਲਟ ਦਾ ਕਰਕੇ ਨਾ ਲਾਣ, ਜਿੱਦਾਂ ਫਾਜ਼ਿਲਕੇ ਤੋਂ ਲੈ ਕੇ ਹਰੀਕੇ ਤੇ ਅੱਗੇ ਤੱਕ ਜਿੱਥੋਂ ਤੱਕ ਸਤਲੁਜ ਚੱਲਦਾ ਹੈ, ਕੋਈ ਹੋਰ ਵੀ ਦਰਿਆ ਜਿਵੇਂ ਗੁਰਦਾਸਪੁਰ ਹੈ, ਅਸੀਂ ਇਹ ਨਹੀਂ ਕਹਿੰਦੇ ਸਾਡਾ ਨਿਰਾ ਗੁਰਦਾਸਪੁਰ ਏਰੀਏ 'ਚ ਵੀ ਮਾਰ ਹੋਈ ਹੈ, ਜਿਵੇਂ ਉੱਥੇ ਕਹਿੰਦੇ ਨੇ ਪਤਾ ਨਹੀਂ ਕਿਹੜਾ ਡੈਮ ਟੁੱਟਿਆ ਹੈ, ਤੇ ਉਹਦੇ ਕਰਕੇ ਇਹਦੇ ਸਪੈਸ਼ਲ ਨੋਚਾਂ ਦਾ ਪੈਕੇਜ ਸੈਂਟਰ ਸਰਕਾਰ ਦੇਵੇ, ਇਹਦੇ ਪੱਕੇ ਤੌਰ ਤੇ ਨੋਚਾਂ ਬੰਨ ਬਣਾਏ ਜਾਣ, ਪੱਥਰ ਦੇ ਨੋਚਾਂ ਚਾਹੀਦੇ ਨੇ ਜਿਹੜੇ ਅੱਗੇ ਪਿੰਡਾਂ ਨੂੰ ਨਾ ਨੁਕਸਾਨ ਹੋਵੇ, ਨਹੀਂ ਤਾਂ ਸਾਡਾ ਪਿੰਡ ਟੈਂਡੀ ਵਾਲਾ ਨਕਸ਼ੇ ਵਿੱਚੋਂ ਖਤਮ ਹੋ ਜਾਏਗਾ, ਹੋਰ ਪਿੰਡਾਂ ਨੂੰ ਵੀ ਨਾਲ ਨੁਕਸਾਨ ਪਹੁੰਚੇਗਾ ਜੀ।
ਇੱਥੋਂ ਦਰਿਆ ਪਹਿਲਾਂ ਕਿੰਨੀ ਦੂਰ ਸੀਗਾ?
ਬਾਈ ਜੀ ਇੱਥੋਂ ਦਰਿਆ ਸੀਗਾ 5-7 ਕਿੱਲੇ ਦੂਰ ਸੀਗਾ, 10 ਕੁ ਕਿੱਲੇ, ਉਹ ਕਿਤੋਂ 10 ਕਿੱਲੇ ਸੀ, ਕਿਤੇ 5-7 ਕਿੱਲੇ, ਜਿਹੜਾ ਹੁਣ ਅੱਜ ਟੈਂਡੀ ਵਾਲੇ ਦੇ ਬਿਲਕੁਲ ਨਾਲ ਹੀ ਚੱਲ ਰਿਹਾ।
ਤੁਹਾਡੇ ਪਿੰਡ ਤੋਂ ਅੱਗੇ ਵੀ ਕੋਈ ਪਿੰਡ ਹੈਗਾ?
ਅੱਗੇ ਬਾਈ ਜੀ ਪਾਕਿਸਤਾਨ ਹੈ।
ਕੋਈ ਨਹੀਂ, ਅੱਗੇ ਨਹੀਂ।
ਇਹ ਆਖਰੀ ਪਿੰਡ ਆ।
ਇੰਡੀਆ ਦਾ, ਪੰਜਾਬ ਦਾ ਆਖਰੀ ਪਿੰਡ ਹੈ।
ਉਸ ਪਾਸੇ ਬਾਰਡਰ, ਇਸ ਪਾਸੇ ਦਰਿਆ ਆ, ਤਾਂ ਫਿਰੋਜ਼ਪੁਰ ਨੂੰ ਜੋੜਨ ਲਈ ਜਾਣ ਲਈ ਇੱਕੋ ਇੱਕ ਰਸਤਾ।
ਬਾਈ ਜੀ ਫਿਰੋਜ਼ਪੁਰ ਜਾਣ ਨੂੰ ਇੱਕੋ ਹੁਸੈਨੀ ਵਾਲਾ ਬਾਰਡਰ ਤੇ ਰਸਤਾ, ਸ਼ਹੀਦ ਭਗਤ ਸਿੰਘ ਸਮਾਧ ਤੋਂ ਜਿਹੜਾ ਪੁਲ ਬਣਿਆ ਹੈ ਜਿਹੜਾ,
ਉਹਦੇ ਤੇ ਵੀ 5-5 ਫੁੱਟ ਪਾਣੀ ਚੜ ਗਿਆ ਸੀ ਇਸ ਵਾਰੀ।
ਹਾਂਜੀ ਹਾਂਜੀ, ਉਹਦੇ ਤੇ ਪੁਲ ਉਰਲੀ ਸਾਈਡ ਪਾਣੀ ਹੋ ਗਿਆ ਸੀਗਾ, ਹੁਣ ਵੀ ਖੜਿਆ ਹੈ ਕੁਛ। ਤੇ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਨਾਲ ਸਤਲੁਜ ਤੇ ਸਾਨੂੰ ਕਿਹੜੇ ਸਾਡੇ 11 ਪੰਚਾਇਤਾਂ ਨੇ, 22 ਪਿੰਡ ਬਣਦੇ ਆ, ਇਹਨਾਂ ਨੂੰ ਸਿੱਧਾ ਫਿਰੋਜ਼ਪੁਰ ਨੂੰ ਲਿੰਕ ਇੱਕ ਪੁਲ ਵੀ ਦਿੱਤਾ ਜਾਵੇ। ਤੇ ਨਾਲ ਸਰਕਾਰ ਨੂੰ ਇਹ ਬੇਨਤੀ ਕਰਦੇ ਆ, ਸਾਨੂੰ ਜਿੱਦਾਂ ਕਦੇ ਜੰਗਾਂ ਦੀ ਮਾਰ, ਕਦੇ ਹੜ੍ਹਾਂ ਦੀ ਮਾਰ ਆ, ਤੁਸੀਂ ਵੇਖ ਲਿਆ ਸਾਰਾ, ਵੀਡੀਓ ਬਣਾ ਕੇ ਲੈ ਜਾਣਾ ਤੁਸੀਂ, ਕਿਉਂਕਿ ਅੱਗੇ ਤੁਹਾਡੇ ਰਾਹੀਂ ਸਾਡੀ ਤੇ ਖਬਰ ਜਾਣੀ ਹੈ, ਕਿਉਂਕਿ ਉੱਦਾਂ ਤਾਂ ਸਾਨੂੰ ਮਿਲਣ ਕਿੰਨੇ ਦੇਣਾ, ਪ੍ਰਧਾਨ ਮੰਤਰੀ ਨੂੰ ਕੋਈ ਨਹੀਂ ਮਿਲਣ ਦੇਵੇਗਾ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਇੱਥੇ ਆਪਣੇ ਗੁਰਦਾਸਪੁਰ, ਸਾਡੇ ਵਰਗੇ ਨੂੰ ਤਾਂ ਉਹਨਾਂ ਨੇੜੇ ਨਹੀਂ ਲੱਗਣ ਤਾਂ ਹੋਣਾ। ਵੀ ਕਹਿੰਦੇ ਇਹਦੇ ਵਿੱਚ ਤੇ ਸਾਨੂੰ ਫਿਰੋਜ਼ਪੁਰ ਇਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਕੱਠੀ ਹੋ ਕੇ ਸਾਨੂੰ 5 5 10 10 ਮਰਲੇ ਪਿੱਛੇ ਤਾਂ ਜਗ੍ਹਾ ਵੀ ਚਾਹੀਦੀ। ਜੰਗ ਦੀ ਮਾਰ ਵੀ ਹੈਗੀ ਹੈ, ਪਾਣੀ ਦੀ ਮਾਰ ਵੀ ਹੈਗੀ ਹੈ ਸਰ।
ਮਤਲਬ ਇਸ ਤੋਂ 5 ਕਿਲੋਮੀਟਰ ਹਟਵੀਂ ਤੁਹਾਨੂੰ 5-5 ਮਰਲੇ ਜਗ੍ਹਾ ਚਾਹੀਦੀ ਹੈ ਨਾ?
ਨਹੀਂ ਨਹੀਂ,
ਫਿਰੋਜ਼ਪੁਰ ਸ਼ਹਿਰ ਦੇ ਆਸੇ-ਪਾਸੇ ਕਿਤੇ ਵੀ ਸਰਕਾਰ ਅਲਾਟਮੈਂਟ ਕਰਦੇ।
ਮਤਲਬ ਸ਼ਹਿਰੀ ਏਰੀਆ ਦੇ ਵਿੱਚ ਤੁਹਾਨੂੰ 5-5 ਮਰਲੇ ਅਲਾਟ ਹੋਵੇ, ਜਿੱਥੇ ਨਾ ਪਾਣੀ ਦਾ ਡਰ ਹੋਵੇ ਨਾ ਜੰਗ ਦਾ ਡਰ।
ਹਾਂਜੀ ਹਾਂਜੀ, ਇਹ ਅਸੀਂ ਸਰਕਾਰ ਅੱਗੇ ਮੰਗ ਕਰਨਾ ਚਾਹੁੰਦੇ, ਦੋਨੇ ਸਰਕਾਰਾਂ ਅੱਗੇ ਪੰਜਾਬ ਸਰਕਾਰ ਨੂੰ 92 ਸੀਟਾਂ ਜਿਤਾ ਕੇ ਸਾਡੇ ਲੋਕਾਂ ਨੇ ਭੇਜੀਆਂ, ਕਿਉਂਕਿ ਉਹ ਕਹਿੰਦੇ ਨੇ ਅਸੀਂ ਆਮ ਸਰਕਾਰ ਆ, ਪੰਜਾਬ ਸਰਕਾਰ ਦੀ ਗੱਲ ਹੈ। ਇਹ ਸਰਕਾਰ ਸੈਂਟਰ ਸਰਕਾਰ ਨੂੰ ਦਬਾਅ ਦੇਵੇ ਵੀ ਇਦਾਂ ਇਦਾਂ ਇਹਨਾਂ ਦਾ ਕਰੀਏ ਹੱਲ। ਸੈਂਟਰ ਸਰਕਾਰ ਨੂੰ ਵੀ ਚਾਹੀਦਾ ਉਹਨਾਂ ਦੇ ਪਿੱਛੇ ਵੀ।
ਤੁਹਾਡੇ ਬਾਰਡਰ ਪੱਟੀ ਦੇ ਲੋਕਾਂ ਦੇ ਖੇਤੀ ਹੀ ਧੰਦਾ ਹੈਗਾ ਜਾਂ ਨੌਕਰੀ ਜਾਂ ਕੋਈ ਕਾਰੋਬਾਰ ਹੋਰ ਧੰਦਾ ਵੀ ਹੈਗਾ?
ਬਾਈ ਜੀ, ਹੋਰ ਕੋਈ ਧੰਦਾ ਨਹੀਂ। ਤਕਰੀਬਨ ਸਾਡੇ ਪਿੰਡ ਦੇ ਵਿੱਚੋਂ ਮੈਨੂੰ ਲੱਗਦਾ 2-3 ਫੌਜੀ ਹੋਣਗੇ ਲੱਗੇ ਜਿਹੜੇ, ਤੇ ਇੱਕ ਅਸੀਂ ਲੱਗੇ ਮੈਂ ਕੱਚੇ ਹੀ ਆ, ਮਨ ਚ ਸਾਡੇ ਨਾ ਵਰਗੇ ਆ।
ਮਤਲਬ ਇਸ ਪਿੰਡ ਦੇ ਵਿੱਚ ਜੈ ਜਵਾਨ ਤੇ ਜੈ ਕਿਸਾਨ ਦੋਨੋਂ ਹੀ ਨੇ।
ਹਾਂਜੀ ਹਾਂਜੀ।
ਇੱਕ ਸਰਹੱਦਾਂ ਦੀ ਰਾਖੀ ਕਰਦਾ ਤੇ ਦੂਜਾ ਖੇਤਾਂ ਦੀ ਰਾਖੀ।
ਹਾਂਜੀ ਹਾਂਜੀ, ਖੇਤੀਬਾੜੀ ਸਾਰੇ ਕਰਦੇ ਆ ਜੀ ਸਾਡੇ।
ਜੀ ਬਿਲਕੁਲ, ਇਹ ਸਰਹੱਦੀ ਪਿੰਡ ਟੇਂਡੀ ਵਾਲਾ ਆ ਜਿੱਥੇ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਗੂੰਜਦਾ ਆ। ਇਸ ਪਿੰਡ ਦੇ ਨੌਜਵਾਨ ਫੌਜ 'ਚ ਵੀ ਨੇ, ਸਰਹੱਦਾਂ ਦੀ ਰਾਖੀ ਕਰਦੇ ਨੇ, ਦੇਸ਼ ਦੀ ਰਾਖੀ ਕਰਦੇ ਨੇ ਔਰ ਇਸ ਪਿੰਡ ਦੇ ਕਿਸਾਨ ਖੇਤੀ ਕਰਕੇ ਅੰਨ ਉਗਾਉਂਦੇ ਨੇ, ਪਰ ਸਹੂਲਤਾਂ ਤੋਂ ਹਜੇ ਵੀ ਵਾਂਝੇ ਨੇ। ਤਾਂ ਸਰਕਾਰਾਂ ਨੂੰ ਇਹਨਾਂ ਨੇ ਗੁਜ਼ਾਰਿਸ਼ ਕੀਤੀ ਹੈ ਕਿ ਇਹਨਾਂ ਬਾਰੇ ਸੋਚਿਆ ਜਾਵੇ, ਦੂਸਰੇ ਲੋਕਾਂ ਵਾਂਗ, ਦੂਸਰੇ ਵਾਸੀਆਂ ਵਾਂਗ, ਦੂਸਰੇ ਨਾਗਰਿਕਾਂ ਵਾਂਗ ਇਹਨਾਂ ਨੂੰ ਵੀ ਸਹੂਲਤਾਂ ਦਿੱਤੀਆਂ ਜਾਣ, ਇਹਨਾਂ ਦੇ ਜ਼ਮੀਨਾਂ ਪੱਕੀਆਂ ਕੀਤੀਆਂ ਜਾਣ, ਇਹਨਾਂ ਦੇ ਰਹਿਣ ਬਸੇਰੇ ਬਣਾਏ ਜਾਣ। ਫਿਰੋਜ਼ਪੁਰ ਤੋਂ Nirpakh Post ਲਈ ਹਰਜੀਤ ਸਿੰਘ।